ਸਸਤਾ ਕਿਤੇ ਨਹੀਂ ਮਿਲਣਾ, ਲੈ ਜਾਓ ਸਿਰਫ ਔਰ ਸਿਰਫ 20,000 ਦੇ ਵਿੱਚ। 20,000 ਤੋਂ ਘੱਟ ਤੁਹਾਨੂੰ ਕਿਤੇ ਨਹੀਂ ਮਿਲਣਾ। ਸਟੱਡ ਕਰਵਾ ਕੇ ਲੈ ਜਾਓ ਸਿਰਫ 20,000 ਦੇ ਵਿੱਚ। ਹਾਂਜੀ ਦੋਸਤੋ, ਤੁਹਾਨੂੰ ਅੱਜ ਦਿਖਾਉਂਦੇ ਹਾਂ German shepherd, black German shepherd, ਜੋ ਕਿ ਇਸ ਵਕਤ ਬੜੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਤੇ ਇਸ ਡੌਗ ਬਾਰੇ ਤੁਹਾਨੂੰ ਦੱਸਦਾ ਕਿ ਇਹ ਬਰੂਨੋ ਨਾਮ ਦਾ ਡੌਗ ਹੈ, ਜੋ ਕਿ ਬਠਿੰਡਾ ਦੇ ਵਿੱਚ ਹੈ। ਤੇ ਇਹ ਜਿਹੜਾ ਹੈਗੀ ਇਹਦੀ ਬਲੱਡ ਲਾਈਨ ਹੈ, ਉਹ ਰਿਚਰਡ ਬੋਲਟ ਦਾ ਡਾਇਰੈਕਟ ਸਨ ਹੈ। ਇਹ ਮੇਟਿੰਗ ਕਰਦਾ ਹੈ ਤੇ ਫੁੱਲ ਫਾਸਟ ਮੇਟਿੰਗ ਹੈ, ਰਿਜ਼ਲਟ ਬਹੁਤ ਸੋਹਣਾ ਹੈ। ਤੇ ਹੁਣੀ ਪਿੱਛੇ ਜਿਹੇ ਤਪੇ ਫੀਮੇਲ ਸੂਈ ਸੀਗੀ, 6 ਬੱਚੇ ਦਿੱਤੇ ਸੀਗੇ। ਬਲੈਕ ਐਂਡ ਟੇਲ ਜਿਹੜੀ ਫੀਮੇਲ ਸੀਗੀ ਤੇ ਉਹਨੇ 6 ਪੱਪ ਦਿੱਤੇ ਸੀਗੇ। 6 ਦੇ 6 ਜਿਹੜੇ ਹੈ ਉਹ ਬਹੁਤ ਵਧੀਆ ਤੇ ਹੈਲਥੀ ਪੱਪ ਸੀਗੇ। ਤੇ ਜਿਹਦੇ ਵਿੱਚ ਇੱਕ ਸੀਗਾ ਉਹ ਬਲੈਕ ਟੇਲ ਸੀਗਾ ਤੇ ਬਾਕੀ ਜਿਹੜੇ ਪੰਜ ਸੀਗੇ ਉਹ ਮੇਲ ਸੀਗੇ ਬਲੈਕ ਬਿਲਕੁਲ। ਤੇ ਇਹਦੀ ਤੁਸੀਂ ਐਂਗੂਲੇਸ਼ਨ ਚੈੱਕ ਕਰ ਸਕਦੇ ਹੋ, ਨਾਲ ਇਹਦੀ ਹੇਅਰ ਕੁਆਲਿਟੀ ਚੈੱਕ ਕਰ ਸਕਦੇ ਹੋ। ਆ ਜਾ, ਮਾੜਾ ਜਿਹਾ ਵਾਕਿੰਗ ਕਰੀਂ ਯਾਰ, ਲੈ ਕੇ ਆਈਂ ਇੱਧਰ ਬਾਈ। ਲੈ ਜਾਓ ਫਿਰ ਗਰਾਊਂਡ 'ਚ, ਥੋੜ੍ਹਾ ਜਿਹਾ ਭਜਾ ਭਜੂ ਕੇ ਦਿਖਾ ਦਿਓ ਸਾਨੂੰ। ਲਓ ਜੀ। ਕੋਈ ਨਹੀਂ, ਕੋਈ ਨਹੀਂ, ਇਹਨੇ ਫਰੈਸ਼ ਹੋਣਾ, ਵਾਸ਼ਰੂਮ ਵਗੈਰਾ ਜਾਣਾ ਹੈ। ਉਧਰ ਹੀ ਘੁਮਾ ਲਓ, ਉਧਰ ਹੀ ਘੁਮਾ ਲਓ ਮਾੜਾ ਜਿਹਾ। ਇਹਦੀ ਸ਼ਾਈਨਿੰਗ ਵੀ ਪਤਾ ਲੱਗ ਜਾਊਗੀ ਡੌਗ ਦੀ ਕੀ ਆ। ਬਰੂਨੋ, ਕਮ, ਲੈ ਬਰੂਨੋ, ਬਰੂਨੋ, ਲਓ ਜੀ ਬਰੂਨੋ। ਹਾਂ, ਕਰ ਲਓ, ਕਰ ਲਓ, ਉਧਰ ਹੀ ਫੇਰ ਲੈ ਜਾਓ ਇਹਨੂੰ। ਥੋੜ੍ਹਾ ਜਿਹਾ ਥੱਕ ਜਾਊਗਾ ਨਾ ਤੇ ਫੇਰ ਦਊਗਾ ਵਧੀਆ ਐਂਗਲ ਇਹ। ਕੋਈ ਨਹੀਂ, ਕੋਈ ਨਹੀਂ, ਵਾਸ਼ਰੂਮ ਵਗੈਰਾ ਜਾਣਾ ਇਹਨੇ। ਕੋਈ ਨਹੀਂ, ਹੋ ਜਾਂਦਾ ਫਰੈਸ਼, ਹੋ ਜਾਂਦਾ ਇਹਨੂੰ, ਹੋ ਜਾਂਦਾ, ਹੋ ਜਾਂਦਾ ਫਰੈਸ਼। ਬਰੂਨੋ, ਲੈ ਫਿਰ, ਆ ਲੈ। ਕਰਿਓ ਫਿਰ ਕਮੈਂਟ ਥੋੜ੍ਹਾ ਜਿਹਾ ਵੀ ਕਿਵੇਂ ਲੱਗਿਆ ਫਿਰ ਤੁਹਾਨੂੰ ਬਰੂਨੋ। ਇੱਥੇ ਹੀ ਖੜ੍ਹ ਜਾਂਦਾ, ਕੋਈ ਨਹੀਂ। ਕੱਢਿਓ ਬਾਈ, ਥੋੜ੍ਹਾ ਇਹਦੇ ਐਂਗਲ ਜਿਹਾ ਬਣਾ ਕੇ ਦਿਖਾਇਓ ਮਾੜਾ ਜਿਹਾ।
ਖਿੱਚ ਲਓ ਆਪਦੇ ਕੰਨੀ ਨੂੰ। ਹਾਂ, ਇੱਥੇ ਇੱਥੇ ਖੜਾ ਲਓ ਬਸ ਥੋੜਾ ਜਿਹਾ। ਹਾਂ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਸ ਦਿਨ ਬਣਾਇਆ ਸੀ ਨਾ ਬਾਈ, ਜਿਹਦੇ ਬ੍ਰਸ਼ ਮਾਰ ਰਹੇ ਸੀਗੇ। ਇੱਥੇ ਐ ਖੜ ਗਿਆ। ਹੁਣ ਦੇਖੋ ਬਈ ਤੁਸੀਂ, ਹੁਣ ਦੇਖੋ ਤੁਸੀਂ ਡੌਗ ਦੀ ਕੁਆਲਿਟੀ ਦੇਖੋ, ਕਿਆ ਐਂਗਲ ਹੈ, ਪੂਰਾ ਪ੍ਰੋਪਰ ਖੜ ਗਿਆ। ਲੈ ਬਰੂਨੋ। ਲਓ ਜੀ, ਤੁਸੀਂ ਲੈਂਥ ਦੇਖੋ ਡੌਗ ਦੀ, ਪੂਰਾ ਘੈਂਟ, ਪੂਰਾ ਬਿਲਕੁਲ ਬਲੈਕ ਹੈ। ਰਿਚਰਡ ਬੋਲਟ ਦਾ ਡਾਇਰੈਕਟ ਸਨ ਹੈ ਇਹ ਬਰੂਨੋ ਤੇ 2 ਸਾਲ ਦੇ ਨੇੜੇ ਬਿਲਕੁਲ ਹੋ ਚੁੱਕਿਆ ਇਹ ਤੇ KCI ਹੈ। ਤੇ ਤੁਸੀਂ ਡੌਗ ਦਾ ਐਂਗਲ ਦੇਖ ਲਓ, ਇਹਦੇ ਪੱਪ ਦੀ ਕੁਆਲਿਟੀ ਤੁਸੀਂ ਜੇਕਰ ਦੇਖਣੀ ਹੈ ਤਾਂ ਤੁਹਾਨੂੰ ਫੋਟੋ ਵੀਡੀਓ ਸੈਂਡ ਕੀਤੀ ਜਾਊਗੀ। ਤੇ ਸਟੱਡ ਦੇ ਬੱਚੇ ਵੀ ਹੁੰਦੇ ਆ। ਫਿਲਹਾਲ ਦੀ ਘੜੀ ਵੀ ਇਹਦਾ ਜਿਹੜਾ ਸਟੱਡ ਹੈ, ਹੁਣ ਇੱਕ ਛੋਟਾ ਬੱਚਾ ਹੈ, ਉਹ ਆਪਣੇ ਘਰੇ ਹੈਗਾ। ਜੇ ਕਿਸੇ ਨੇ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦੇ ਹੋ ਦਿੱਤੇ ਹੋਏ ਨੰਬਰ ਦੇ ਉੱਪਰ। ਤੇ ਬਰੂਨੋ ਪੂਰਾ ਸਮਝਦਾਰ ਜਿਹੜਾ ਹੈਗਾ ਉਹ ਸਾਡਾ ਬੱਚਾ ਹੈਗਾ। ਇੱਕ ਵਾਰੀ ਫੇਰ ਥੋੜਾ ਜਿਹਾ ਉਧਰ ਉਧਰ ਲੈ ਕੇ ਜਾਇਓ ਬਾਈ, ਬੈਕ ਸਾਈਡ ਤੋਂ ਦਿਖਾ ਲਈਏ। ਉਧਰ ਲੈ ਜਾਓ ਫੋਨ ਬੂਥ ਕੰਨੀ। ਲੈ ਬਰੂਨੋ, ਬਰੂਨੋ ਕਮ। ਲਓ ਜੀ, ਕਰਿਓ ਫਿਰ ਤੁਸੀਂ ਵੀ ਕਮੈਂਟ ਕਿ ਤੁਹਾਨੂੰ ਜਿਹੜਾ ਬਰੂਨੋ ਹੈ ਉਹ ਕਿਵੇਂ ਲੱਗਿਆ। ਇੱਕ ਵਾਰੀ ਫੇਰ ਬਾਈ, ਹਾਂ, ਬਣਾਇਓ ਐਂਗਲ। ਲਓ ਜੀ, ਬਰੂਨੋ, ਲੈ ਬਰੂਨੋ।